ਅੰਮ੍ਰਿਤਸਰ ਪੁਲਿਸ ਕਮਿਸ਼ਨਰ ਰਣਜੀਤ ਸਿੰਘ ਢਿੱਲੋਂ ਦੇ ਦਿਸ਼ਾ ਨਿਰਦੇਸ਼ਾਂ ਤੇ ਮਾੜੇ ਅਨਸਰਾਂ ਤੇ ਚੋਰੀ ਦੀ ਘਟਨਾਵਾਂ ਨੂੰ ਅੰਜਾਮ ਦੇਣ ਵਾਲਿਆਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਥਾਣਾ ਵੇਰਕਾ ਦੀ ਪੁਲਿਸ ਨੂੰ ਉਸ ਸਮੇਂ ਵੱਡੀ ਕਾਮਯਾਬੀ ਹਾਸਲ ਹੋਈ, ਜਦੋਂ ਵੇਰਕਾ ਮਿਲਕ ਪਲਾਂਟ ਵਿੱਚੋਂ ਵੇਰਕਾ ਦੁੱਧ ਦੇ ਪੈਕਟ ਚੋਰੀ ਕਰਨ ਵਾਲੇ ਤਿੰਨ ਨੌਜਵਾਨਾਂ ਨੂੰ ਕਾਬੂ ਕੀਤਾ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਥਾਣਾ ਵੇਰਕਾ ਦੀ ਪੁਲਿਸ ਅਧਿਕਾਰੀਆਂ ਨੇ ਕੀ ਦੱਸਿਆ, ਆਓ ਸੁਣਦੇ ਹਾਂ।
ਇਹ ਜੀ ਕੱਲ ਸਾਡੇ ਕੋਲ ਨਾ ਅ, ਵੇਰਕਾ ਮਿਲਕ ਪਲਾਂਟ ਆ ਸਾਡੇ ਏਰੀਆ 'ਚ ਪੈਂਦਾ, ਉੱਥੋਂ ਪ੍ਰਤੇਸ਼ ਮਿਸ਼ਰਾ ਸੀ ਉਹਨਾਂ ਦੇ ਮਾਰਕੀਟਿੰਗ ਮੈਨੇਜਰ, ਉਹ ਆਏ ਸੀ ਕਿ ਉਹਨਾਂ ਨੇ ਇੱਕ ਡਿਸਟ੍ਰੀਬਿਊਟਰ ਸੀ ਜਿਹਦੀ ਗੱਡੀ ਸੀ ਅਮਨਦੀਪ ਸਿੰਘ, ਉਹਦੀ ਕੰਪਲੇਂਟ ਤੇ ਕਿ ਉਹਨੇ ਡਿਸ- ਆਪਣੀ ਜਿਹੜੀ ਗੱਡੀ ਸੀ ਉਹ ਤੇ ਆਪਣੇ ਤਿੰਨ ਮੁੰਡੇ ਰੱਖੇ ਹੋਏ ਸੀ, ਇੱਕ ਡਰਾਈਵਰ ਸੀ ਤੇ ਦੋ ਹੈਲਪਰ ਸੀ, ਰਾਜਨ ਡਰਾਈਵਰ ਸੀ। ਇਹ ਕੀ ਕਰਦੇ ਸੀ ਕਿ ਜਦੋਂ ਦੁੱਧ ਜਿਹੜਾ ਆਪਾਂ ਲੈਂਦੇ ਆ ਵੇਰਕੇ ਦਾ ਪੈਕਟਸ ਵਾਲਾ, ਉਹ ਲੈ ਕੇ ਜਾਂਦੇ ਸੀ, ਇਹ ਅ- ਅਲੱਗ ਤੋਂ ਪੈਕਟ ਲੁਕਾ ਕੇ ਨਾਲ ਲੈ ਜਾਂਦੇ ਸੀ ਤੇ ਉਹਨੂੰ ਦੋ ਨੰਬਰ 'ਚ ਵੇਚਦੇ ਸੀ। ਤੇ ਕੱਲ ਇਹਨਾਂ ਰੰਗੇ ਹੱਥੀਂ ਉਹ ਚੋਰੀ ਫੜ ਲਈ ਆ ਤੇ ਉਹਦੇ ਰਿਗਾਰਡਿੰਗ ਜਿਹੜੀ ਆ ਐਫ ਆਈ ਆਰ ਸਾਡੇ ਥਾਣੇ ਦਰਜ ਹੋਈ ਹੈ।
ਕਿੰਨੀ ਦੇਰ ਤੋਂ ਕੰਮ ਕਰ ਰਿਹਾ ਸੀ ਇਹ ਜਿਹੜਾ ਚੋਰੀ ਦਾ?
ਅਜੇ ਤੇ ਕੱਲ ਇਹਨਾਂ ਨੂੰ ਪੁੱਛਿਆ ਹੈ, ਅੱਜ ਰਿਮਾਂਡ ਲਿਆ ਅ, ਲਵਾਂਗੇ ਤੇ ਜੋ ਵੀ ਹੈ ਫਰਦਰ ਇਨਵੈਸਟੀਗੇਸ਼ਨ ਉਹ ਬਾਅਦ ਚ ਸਾਹਮਣੇ ਆਏਗਾ।
ਮੈਂ ਜਿਹੜੇ ਦੋਸ਼ੀ
ਕਿੰਨੇ ਕੁ ਪੈਕੇਟ ਇਹਨਾਂ ਨੇ ਦੁੱਧ ਦੇ ਚੋਰੀ ਕੀਤੇ?
ਕੱਲ ਤਕਰੀਬਨ ਇੱਕ ਸੌ ਚਾਰ ਪੈਕਟ ਇਹਨਾਂ ਦੇ ਕੋਲੋਂ ਮਿਲੇ ਸੀ, ਬਾਕੀ ਅਜੇ ਪੁੱਛਗਿੱਛ ਜਾਰੀ ਹੈ।
ਮੈਂ ਕਿੱਥੋਂ ਦੇ ਰਹਿਣ ਵਾਲੇ ਸੀ?
ਇਹ ਲੜਕੇ ਆਪਣੇ ਲੋਕਲੀ ਵੇਰਕੇ ਦੇ ਰਹਿਣ ਵਾਲੇ, ਇਧਰ ਬੱਗੇ ਦੀ ਪੱਤੀ ਸਾਈਡ ਤੇ।
ਤੇ ਫਿਰ ਇਹ ਪਹਿਲਾਂ ਵੀ ਇਦਾਂ ਦੀ ਚੋਰੀ ਕਰਦੇ ਰਹੇ ਹੈ?
ਉਹ ਚੋਰੀ ਦਾ ਪਹਿਲਾਂ ਤੋਂ ਮਾਮਲਾ?
ਕਿ?
ਨਹੀਂ, ਵੇਖੋ, ਫਿਲਹਾਲ ਐਸ ਇਨਵੈਸਟੀਗੇਸ਼ਨ ਤੱਕ ਤੇ ਇਹ ਗੱਲ ਸਾਹਮਣੇ ਨਹੀਂ ਆਈ। ਫਰਦਰ ਹੁਣ ਅੱਜ ਰਿਮਾਂਡ ਲਵਾਂਗੇ, ਉਸ ਤੋਂ ਅੱਗੇ ਜੋ ਇਨਵੈਸਟੀਗੇਸ਼ਨ 'ਚ ਸਾਹਮਣੇ ਆਉਣਾ ਹੈ ਇਹ ਬਾਅਦ ਦੇ ਵਿੱਚ ਆਪਾਂ ਵੈਰੀਫਾਈ ਕਰਾਂਗੇ ਕੀ ਗੱਲ ਆ, ਕਿੰਨਾ ਇਹਨਾਂ ਨੇ ਕੀਤਾ ਜਾਂ ਇਹਨਾਂ ਦੇ ਨਾਲ ਕੋਈ ਹੋਰ ਬੰਦਾ ਰਲਿਆ ਕਿ ਨਹੀਂ, ਅੰਦਰੋਂ ਕਿਸੇ ਦੀ ਮਿਲੀ ਭੁਗਤ ਹੈਗੀ ਕਿ ਨਹੀਂ, ਇਹ ਚੀਜ਼ਾਂ ਫਰਦਰ ਇਨਵੈਸਟੀਗੇਸ਼ਨ 'ਚ ਸਾਹਮਣੇ ਆਉਣਗੀਆਂ।
ਮੈਂ ਜਿਹੜੇ ਚੋਰੀ ਦੇ ਪੈਕਟ ਸੀ, ਉਹੀ ਦੁਕਾਨਦਾਰਾਂ ਨੂੰ ਵੇਚਦੇ ਸੀ ਕਿ ਕਿਸੇ ਹੋਰ ਦੁਕਾਨਦਾਰਾਂ ਨੂੰ ਵੇਚਦੇ ਸੀ ਜਿਹੜੇ ਚੋਰੀ ਦੇ ਪੈਕਟ ਚੋਰੀ?
ਵੇਖੋ ਜੀ, ਇਹ ਦੁਕਾਨਦਾਰ ਜਿਹੜੇ ਚੋਰੀ ਦੇ ਪੈਕਟ ਹੈ ਬਾਅਦ ਵਿੱਚ ਆਪਣੀ ਕਿਸੇ ਨੂੰ ਸੇਲ ਕਰਦੇ ਸੀ, ਅੱਗੇ ਅੱਗੇ ਜਾ ਕੇ ਆਪਣੀ ਮਰਜ਼ੀ ਦੇ ਨਾਲ ਵੇਚਦੇ ਸੀ। ਜੇ ਉਸੇ ਨੂੰ ਵੇਚਦੇ ਹੁੰਦੇ ਤੇ ਹੋ ਸਕਦਾ ਗੱਲ ਪਹਿਲਾਂ ਹੀ ਸਾਹਮਣੇ।
ਮੈਂ ਜਿਨ੍ਹਾਂ ਨੂੰ ਵੇਚਦੇ ਉਹਨਾਂ ਦੇ ਵੀ ਕੋਈ ਕਾਰਵਾਈ ਕੀਤੀ ਹੈ ਚੋਰੀ ਦੇ ਜਿਹੜੇ ਵੇਚਦੇ ਜਿਨ੍ਹਾਂ ਨੂੰ ਮਿਲੇ?
ਇਹ ਅੱਗੇ ਫਰਦਰ ਤੁਹਾਨੂੰ ਦੱਸਿਆ ਹੈਗਾ ਕਿ ਅੱਜ ਰਿਮਾਂਡ ਲੈ ਕੇ ਇਹਨਾਂ ਕੋਲ ਸਾਰੀ ਪੁੱਛਗਿੱਛ ਕਰਕੇ ਪ੍ਰੋਪਰ ਕਿੰਨਾ ਕਿੰਨਾ ਨੂੰ ਵੇਚਦੇ ਸੀ ਉਹ ਅੱਗੇ ਆਪਾਂ ਵੈਰੀਫਾਈ ਕਰਾਂਗੇ।